ਹਲਕਾ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਅਤੇ ਫਤਿਹਗੜ੍ਹਚੂੜੀਆਂ ਦੇ ਨਜ਼ਦੀਕ ਪਿੰਡ ਸਮਰਾਅ ਦੇ ਨੌਜਵਾਨ ਦੀ ਦੁਬਈ ਵਿੱਚ ਹੋਈ ਭੇਤ ਭਰੇ ਹਾਲਾਤਾਂ 'ਚ ਮੌਤ। ਪਰਿਵਾਰ ਕੋਲ ਲਾਸ਼ ਵਾਪਸ ਮੰਗਵਾਉਣ ਦੇ ਜੋਗੇ ਵੀ ਪੈਸੇ ਨਹੀਂ। ਪਰਿਵਾਰ ਨੇ ਪ੍ਰਸ਼ਾਸਨ ਅੱਗੇ ਰੋ ਰੋ ਲਾਈ ਗੁਹਾਰ। ਮ੍ਰਿਤਕ ਦੇ ਪਿਤਾ ਤੇ ਭਰਾ ਦੀ ਪਹਿਲੋਂ ਹੀ ਹੋ ਚੁੱਕੀ ਹੈ ਮੌਤ। ਘਰ ਵਿੱਚ ਕੋਈ ਨਹੀਂ ਬਚਿਆ ਕਮਾਊ ਜੀ। ਘਰ 'ਚ ਮਾਂ ਸਮੇਤ ਤਿੰਨ ਵਿਧਵਾ ਅਤੇ ਪੰਜ ਹਨ ਛੋਟੇ ਬੱਚੇ। ਘਰ ਦੇ ਵਿੱਚ ਇਕੱਠਾ ਕੱਚੇ ਕੋਠੇ ਅਤੇ ਗਰੀਬੀ ਦੇ ਹੇਠ ਜ਼ਿੰਦਗੀ ਬਤੀਤ ਕਰ ਰਿਹਾ ਹੈ ਪਰਿਵਾਰ, ਜੋ ਕਿ ਬਹੁਤ ਹੀ ਬੁਰੀ ਹਾਲਤ 'ਚ ਤੁਸੀਂ ਦੇਖ ਸਕਦੇ ਹੋ ਜਿਉ ਰਿਹਾ ਹੈ। ਪਰਿਵਾਰ ਨੇ ਪ੍ਰਸ਼ਾਸਨ ਅੱਗੇ ਲਾਸ਼ ਨੂੰ ਭਾਰਤ ਲਿਆਉਣ ਦੀ ਗੁਹਾਰ ਲਗਾਈ ਹੈ। ਪਿਛਲੇ ਦਿਨੀਂ ਉਸ ਦੀ ਭੇਤ ਭਰੇ ਹਾਲਾਤਾਂ 'ਚ ਦੁਬਈ ਦੇ ਵਿੱਚ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੈ, ਜਿਸ ਦੇ ਕਾਰਨ ਪਰਿਵਾਰ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟ ਗਿਆ, ਕਿਉਂਕਿ ਪਰਿਵਾਰ ਕੋਲ ਆਪਣੇ ਮ੍ਰਿਤਕ ਬੱਚੇ ਦੀ ਲਾਸ਼ ਮੰਗਵਾਉਣ ਜੋਗੇ ਵੀ ਪੈਸੇ ਨਹੀਂ। ਪਰਿਵਾਰ ਨੇ ਇਸ ਸੰਬੰਧੀ ਪ੍ਰਸ਼ਾਸਨ ਅੱਗੇ ਗੁਹਾਰ ਲਗਾਈ ਹੈ। ਇਸ ਸੰਬੰਧੀ ਮ੍ਰਿਤਕ ਨੌਜਵਾਨ ਦੀ ਮਾਤਾ ਪੰਮੀ, ਪਤਨੀ ਪ੍ਰਵੀਨ ਕੁਮਾਰੀ ਅਤੇ ਚਾਚੇ ਦੇ ਪੁੱਤ ਭਰਾ ਕੁਲਵਿੰਦਰ ਸਿੰਘ ਨੇ ਦੁਖੀ ਮਨ ਨਾਲ ਦੱਸਿਆ ਕਿ ਉਹਨਾਂ ਦੇ ਘਰ ਅਤਿ ਗਰੀਬੀ ਹੈ ਅਤੇ ਛੇ ਮਹੀਨੇ ਪਹਿਲਾਂ ਉਹਨਾਂ ਦਾ ਲੜਕਾ ਬਲਵਿੰਦਰ ਸਿੰਘ, ਜੋ ਕਿ ਰੋਟੀ ਰੋਜੀ ਰੋਟੀ ਕਮਾਉਣ ਲਈ ਦੁਬਈ ਗਿਆ ਸੀ, ਜਿਸ ਦੀ ਚਾਰ ਫਰਵਰੀ ਨੂੰ ਭੇਤ ਭਰੇ ਹਾਲਾਤਾਂ 'ਚ ਮੌਤ ਹੋ ਜਾਣ ਦੀ ਸਮਾਚਾਰ ਪ੍ਰਾਪਤ ਹੋਇਆ ਸੀ। ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਉਹਨਾਂ ਦੇ ਲੜਕੇ ਦੀ ਕਿਸ ਕਾਰਨ ਮੌਤ ਹੋਈ ਹੈ। ਉਹਨਾਂ ਦੇ ਭਰਾ ਮਨ ਨਾਲ ਲੈ ਕੇ ਦੱਸਿਆ ਕਿ ਉਹਨਾਂ ਦੇ ਕੋਲ ਬਲਵਿੰਦਰ ਸਿੰਘ ਦੀ ਲਾਸ਼ ਵਾਪਸ ਲਿਆਉਣ ਲਈ ਇੱਕ ਵੀ ਪੈਸਾ ਨਹੀਂ ਅਤੇ ਨਾ ਹੀ ਉਹਨਾਂ ਕੋਲ ਘਰ ਕੋਈ ਖਰਚਣ ਲਈ ਪੈਸਾ ਹੈ। ਅਤੇ ਮ੍ਰਿਤਕ ਦੀ ਮਾਂ ਰੋਂਦੇ ਦੱਸਿਆ ਕਿ ਉਸਦੇ ਪਤੀ ਅਤੇ ਛੋਟੇ ਵੱਡੇ ਬੇਟੇ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ ਅਤੇ ਹੁਣ ਉਹਨਾਂ ਦੇ ਘਰ ਕਮਾਉਣ ਵਾਲਾ ਕੋਈ ਵੀ ਮਰਦ ਨਹੀਂ ਬਚਿਆ। ਘਰ ਵਿੱਚ ਖਾਣ ਵਾਲੇ ਪੰਜ ਛੋਟੇ ਬੱਚੇ ਹਨ ਅਤੇ ਤਿੰਨ ਵਿਧਵਾਵਾਂ ਹਨ। ਉਹਨਾਂ ਨੇ ਕੱਚੇ ਕੋਠੀ ਵੀ ਦਿਖਾਉਂਦਿਆਂ ਕਿਹਾ ਕਿ ਜਿਨ੍ਹਾਂ ਦੀ ਕ- ਕੋਠਿਆਂ ਦੀ ਹਾਲਤ ਵੀ ਬੜੀ ਹੀ ਨਾਜ਼ੁਕ ਦੱਸੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਦਾ ਰੋ ਰੋ ਕੀ ਬੁਰਾ ਹਾਲ ਹੈ। ਮ੍ਰਿਤਕ ਪਰਿਵਾਰ ਦੇ ਪਰਿਵਾਰ ਨੇ ਮ੍ਰਿਤਕ ਦੀ ਦੇਹ ਵਾਪਸ ਲਿਆਉਣ ਲਈ ਅਤੇ ਘਰ ਦੀ ਰੋਜੀ ਰੋਟੀ ਅਤੇ ਮਕਾਨ ਦੀ ਹੈਲਪ ਲਈ ਪ੍ਰਸ਼ਾਸਨ ਅਤੇ ਐਨ ਆਰ I ਵੀਰ ਭਰਾਵਾਂ ਅਤੇ ਸਮਾਜ ਸੇਵੀ ਸੰਸਥਾ ਦੇ ਅੱਗੇ ਗੁਹਾਰ ਲਗਾਈ ਹੈ। Texla tv Live ਤੋਂ ਡਾਕਟਰ ਲਕਸ਼ਮਣ ਵਿਸ਼ੇਸ਼ ਰਿਪੋਰਟ।
ਜੀ, ਕੀ ਨਾਂ ਤੁਹਾਡਾ?
ਪੰਮੋ।
ਅਹ ਤੁਹਾਡਾ ਬੇਟਾ ਹੈ?
ਹਾਂਜੀ।
ਤੇ ਕਦੋਂ ਗਿਆ ਸੀਗਾ ਦੁਬਈ?
ਅਹ ਛੇ ਕੁ ਮਹੀਨੇ ਹੋ ਗਏ ਸਾਰੇ ਗਏ ਨੂੰ।
ਅਹ ਕੀ ਨਾਂ ਉਹਦਾ?
ਬਲਵਿੰਦਰ।
ਹੁਣ ਕਿਸ ਤਰ੍ਹਾਂ ਪਤਾ ਲੱਗਾ ਵੀ ਉਹਦੀ?
ਪਤਾ ਤਾਂ ਲੱਗਾ, ਰੋਂਦੇ ਅੱਖਰ ਲਾਉਂਦਿਆਂ ਨੇ ਕਿਸੇ ਨੇ ਪਾਇਆ ਵੀ ਇਹਦਾ ਡੈਥ ਹੋ ਗਈ ਆ।
ਹਾਂ।
ਚੁੱਕ ਚੁਕਾ ਕੇ ਵਿਆਜੀ ਵਿਆਜੀ ਚੁੱਕ ਕੇ ਘੱਲਿਆ।
ਪੈਸਾ ਦਾ ਕਰਜ਼ਾ ਵੀ ਅਜੇ ਉਸੇ ਤਰ੍ਹਾਂ ਖੜਾ ਹੋਇਆ।
ਹੂੰ।
ਘਰ ਕਿਤੇ ਰੋਟੀ ਦੀ ਮੁਸ਼ਕਲ ਹੋਈ ਹੈ, ਨਾ ਕਿ ਰੋਟੀ ਪਕਾਉਣ ਵਾਲਾ। ਉਹਦੇ ਸਿਰ ਤੇ ਅੱਗੇ ਤਾਂ ਪਿਓ ਮਰ ਗਿਆ, ਪੁ- ਭਰਾ ਵੱਡਾ ਮਰ ਗਿਆ, ਉਹਦੇ ਵੀ ਨਿੱਕੇ ਨਿੱਕੇ ਜੰਜਾਲਦਾਰੀ, ਕੋਈ ਹਾਲ ਮੰਦਾ, ਰੋਟੀ ਪਕਾਉਣ ਜੋਗਾ ਨਹੀਂ ਮਗਰ ਹੈਗਾ। ਇੱਕੋ ਜਿਹੀਆਂ ਇੱਕੋ ਜਿਹੀਆਂ ਤਿੰਨ ਨੌ ਸੱਸ ਹੋ ਗਈਆਂ, ਨਾ ਕੋਈ ਚਾਰ ਗੁੱਡੀਆਂ ਉਹਦੀਆਂ, ਇੱਕ ਕਾਕਾ ਕੋਈ।
ਜਿਹੜਾ ਜਿਹੜੇ ਪਹਿਲੇ ਅਹ, ਅਹ, ਆਪਣਾ ਤੁਹਾਡੇ ਬੇਟੇ ਦੀ ਡੈਥ ਹੋਈ, ਉਹਦੀਆਂ ਚਾਰ ਬੇਟੀਆਂ?
ਹਾਂ, ਚਾਰ ਗੁੱਡੀਆਂ, ਇੱਕ ਕਾਕਾ ਵੀ, ਕਾਕਾ ਵੀ ਖਲੋਤਾ ਇੱਥੋਂ ਦਾ।
ਹੂੰ। ਹੂੰ।
ਕੋਈ ਹਾਲ ਨਹੀਂ, ਮੰਦਾ ਹਾਲ ਪੁੱਤ। ਮੈਂ ਕਿ ਦਿਹਾੜੇ ਰੋਟੀ ਤਾਂ ਪਕਾਉਣ ਦਾ ਮਗਰ ਸਾਰਾ ਨਹੀਂ, ਇੱਕੋ ਜਿਹੀਆਂ ਸਾਰੀਆਂ ਹੋ ਗਈਆਂ। ਵਿਆਜੀ ਚੁੱਕ ਕੇ ਅਗਲੇ ਭੈਣ ਭਰਾ ਪਿੰਡ ਦਾ ਵਾਸਤੇ ਜਿਹੜੇ ਮਦਦ ਕਰਨ, ਲੰਗਰ ਪਾਣੀ ਭੱਲਾ ਗਾ ਉਦਾਂ ਦਾ ਲੱਗਾ ਤਾਂ ਭੰਡਾਰਾ।
ਲਾਸ਼ ਦਾ ਕੀ ਕੀਤਾ ਫਿਰ ਹਾਲੇ ਪਤਾ ਲਾਸ਼?
ਹੈਂ, ਲਾਸ਼ ਦਾ ਪਤਾ ਨਹੀਂ ਅਜੇ ਆਉਣੀ ਹੈ ਕਿ ਨਹੀਂ ਅਜੇ ਆਉਣੀ।
ਹੂੰ। ਕਿਸੇ ਨਾਲ ਤੁਸੀਂ ਅਪਰੋਚ ਕੀਤੀ ਆ, ਕਿਸੇ ਨੂੰ ਕਿਹਾ ਗਿਆ?
ਹਾਂਜੀ, ਕੀਤੀ ਆ। ਉੱਥੇ ਇੱਕ ਮੁੰਡਾ ਬਾਹਰ ਗਿਆ, ਉਹਨੇ ਆਖਿਆ ਵੀ ਮੈਂ ਤੁਹਾਡਾ ਕਰਾਂਗਾ ਸਾਰਾ।
ਹਾਂ। ਅੱਛਾ।
ਵੇਖੋ ਕਦੋਂ ਆਉਂਦੀ ਆ। ਉਹ ਵੀ ਨਗਰ ਹੀ ਡਿਆ ਕਰਨ ਮਦਦ।
ਹੂੰ। ਸਰਕਾਰ ਕੋਲੋਂ ਜਾਂ ਕੋਈ ਜਿਹੜੀਆਂ ਸੰਸਥਾਵਾਂ ਕੀ ਕੀ ਮੰਗ ਕਰਦੇ, ਕੀ ਚਾਹੁੰਦੇ?
ਅਜੇ ਕੋਈ ਸਰਕਾਰ ਨਹੀਂ ਕੀਤੀ, ਅਜੇ ਨਗਰ ਹੀ ਡਿਆ ਆਪਣੇ ਪਿੰਡ ਦੇ ਮੁੰਡੇ ਜਾ ਕੇ।
ਕੀ ਲੱਗਦਾ ਸੀ ਤੁਹਾਡਾ ਜਦ ਹਸਬੈਂਡ ਸੀ?
ਮੇਰੇ ਹਸਬੈਂਡ।
ਕਿਸ ਤਰ੍ਹਾਂ ਫਿਰ ਪਤਾ ਲੱਗਾ ਵੀ ਕੀ ਗੱਲਬਾਤ ਹੋਈ, ਪਤਾ ਲੱਗਾ ਕੀ ਹੋਇਆ ਉੱਥੇ ਦੁਬਈ?
ਭਾਜੀ, ਉਹਨਾਂ ਦਾ ਫੋਨ ਆਇਆ ਹਸਬੈਂਡ ਦਾ।
ਕਿੰਨਾ ਦਾ ਫੋਨ ਆਇਆ ਸੀ?
ਨੌ ਵਜੇ ਤੱਕ ਮੈਂ ਵੇਟ ਕੀਤੀ, ਕਾਲ ਕੀਤੀ, ਉਹਨਾਂ ਦਾ ਨੈੱਟ ਬੰਦ।
ਹੂੰ।
ਰੋਂਦੇ ਰੋਂਦਿਆਂ ਨੇ ਮੈਸੇਜ ਕੀਤਾ, ਜੋਤੀ ਮੈਂ ਬਹੁਤ ਮਤਲਬ ਬੁਰੀ ਹਾਲਤ ਵਿੱਚ ਆ, ਮਤਲਬ ਬਹੁਤ ਲੱਤਾਂ ਦਰਦ ਹੋ ਰਹੀਆਂ, ਮੇਰੇ ਬੱਚੇ ਨੂੰ ਨਾ ਮਾਰੀ।
ਹੂੰ।
ਜਾਂਦੇ ਜਾਂਦੇ ਰੋਂਦੇ ਰੋਂਦੇ ਇਹੀ ਬੋਲ ਕੇ ਗਏ, ਮੇਰੇ ਬੱਚੇ ਨੂੰ ਨਾ ਮਾਰੀ, ਮੇਰੇ ਬੱਚੇ ਨੂੰ ਕੁਛ ਨਾ ਕਹਿਣਾ।
ਪਤਾ ਲੱਗਾ ਕੀ ਕੀ ਹੋਇਆ ਉੱਥੇ?
ਇੰਨਾ ਨਹੀਂ ਦੱਸਿਆ ਭਾਜੀ, ਰੋਂਦੇ ਗਏ, ਮੇਰੀਆਂ ਲੱਤਾਂ ਦਰਦ ਹੋ ਰਹੀਆਂ, ਮੇਰਾ ਸਿਰ ਦਰਦ ਹੋ ਰਿਹਾ, ਮੇਰਾ ਸਰੀਰ ਦਰਦ ਹੋ ਰਿਹਾ। ਬਾਅਦ ਆਖਰੀ ਢਾਈ ਵਜੇ ਤੇ ਬੋਲਿਆ, ਜੋਤੀ ਮੇਰੀਆਂ ਲੱਤਾਂ ਘੁੱਟ, ਮੇਰੀਆਂ ਪਿੰਨੀਆਂ ਘੁੱਟ, ਮੇਰੀਆਂ ਦਰਦ ਹੋ ਰਹੀਆਂ। ਮੈਂ ਬੋਲੀ, ਬਗੈਰ ਤੁਸੀਂ ਮੇਰੇ ਲਾਗੇ ਨਹੀਂ ਹੋ ਜਿਹੜਾ ਮਤਲਬ ਤੁਹਾਡੇ ਨਾਲ ਮੈਂ ਇਵੇਂ ਕਰ ਸਕਾਂ, ਕਿ ਤੁਸੀਂ ਕੋਲ ਹੁੰਦੇ ਤਾਂ ਮੈਂ ਸਭ ਕੁਝ ਕਰ ਸਕਦੀ ਸੀ।
ਹੂੰ। ਹੂੰ।
ਬਾਅਦ ਵਿੱਚ ਉਹਨਾਂ ਦਾ ਛੇ ਵਜੇ ਤੱਕ ਨੈੱਟ ਔਨ ਰਿਹਾ। ਬਾਅਦ ਵਿੱਚ ਚਾਰ ਤਰੀਕ ਦੀ ਗੱਲ ਜੋ ਮਤਲਬ ਢਾਈ ਵਜੇ ਤੋਂ ਬਾਅਦ ਛੇ ਵਜੇ ਤੱਕ ਉਹਦਾ ਨੈੱਟ ਔਨ ਰਿਹਾ, ਕੋਈ ਫੋਨ ਨਹੀਂ ਚੱਕ ਸਕਿਆ।
ਕਿੰਨੀ ਤਰੀਕ ਦੀ ਗੱਲ ਹੈ? ਅੱਛਾ।
ਉਹਨਾਂ ਦੀ ਉਦੋਂ ਹੀ ਮਤਲਬ ਸ਼ਾਇਦ ਡੈਥ ਹੋ ਗਈ। ਮਤਲਬ ਰਾਤ ਫੋਨ ਮੈਂ ਚੈੱਕ ਕਰਦੀ ਰਹੀ, ਉਹਨਾਂ ਦਾ ਫੋਨ ਨਹੀਂ ਲੱਗਾ। ਦਿਨੇ ਇੱਥੋਂ ਚਾਚਾ ਜੀ ਦਾ ਬੇਟਾ ਬਾਹਰ ਗਿਆ ਸੀ, ਉਹਨਾਂ ਘਰੇ ਗਈ ਮੈਂ ਨੰਬਰ ਲੈਣ, ਉਹਨਾਂ ਨੰਬਰ ਦਿੱਤਾ। ਮਾਸੀ ਜੀ ਦਾ ਭਤੀਜਾ ਬਾਹਰ ਗਏ ਸੀ, ਉਹਨਾਂ ਕੋਲ ਨੰਬਰ ਲਿਆ, ਉਹਨਾਂ ਕਿਹਾ ਕਿ ਸਾਡੇ ਕੋਲ ਨੰਬਰ ਨਹੀਂ ਹੈ।
ਹੂੰ।
ਆਪਾਂ ਉੱਧਰ ਮੰਮਾ ਚਲ ਗਏ, ਨੌ ਸੱਸ ਗਈਆਂ ਆਪਾਂ।
ਹੂੰ।
ਮੰਮਾ ਦੀ ਮਾਸੀ ਦੀ ਮਤਲਬ ਭਰਜਾਈ ਦਾ ਫੋਨ ਆਇਆ, ਕਿਵੇਂ ਆ? ਇਹਨਾਂ ਨੇ ਕਿਹਾ ਨੰਬਰ ਦਿਓ ਉਹਦਾ, ਮਤਲਬ ਵਿਜੇ ਦਾ, ਜਿੱਥੇ ਵੀ ਮਤਲਬ ਉਹ ਹੈਗਾ ਵਾ।
ਹੂੰ। ਹੂੰ।
ਉਹਨਾਂ ਨੇ ਕਿਹਾ ਕਿ ਉਹਨਾਂ ਦੀ ਰਾਤ ਦੀ, ਹਾਂਜੀ, ਭਤੀਜਾ ਇਹਨਾਂ ਦਾ, ਕਹਿੰਦੇ ਕਿ ਉਹਨਾਂ ਦੀ ਰਾਤ ਦੀ ਡੈਥ ਹੋ ਗਈ ਆ।
ਜਿਹੜਾ ਤੁਹਾਡਾ ਰਿਸ਼ਤੇਦਾਰ ਸੀ ਉੱਥੇ? ਅੱਛਾ। ਅੱਛਾ। ਅੱਛਾ, ਤੁਹਾਨੂੰ ਕਿਹਨੇ ਦੱਸਿਆ ਇਹ?
ਸਾਨੂੰ ਮਤਲਬ ਮੰਮਾ ਜੀ ਦੇ ਭਤੀਜੇ ਨੇ ਦੱਸਿਆ, ਉਹਨਾਂ ਦੇ ਮਾਮਾ ਜੀ ਦੇ ਬੇਟੇ, ਕੰਪਨੀ ਇੱਕ ਸੀਗੀ, ਰੂਮ ਅਲੱਗ-ਅਲੱਗ ਸੀਗੇ।
ਅੱਛਾ। ਉਹਨਾਂ ਪਹਿਲਾਂ ਨਾ ਤੁਹਾਨੂੰ ਫੋਨ ਕੀਤਾ ਵੀ ਇੱਦਾਂ?
ਸਾਨੂੰ ਨਹੀਂ ਦੱਸਿਆ ਉਹਨਾਂ ਨੇ, ਮਤਲਬ ਆਪਣੇ ਘਰ ਪਰਿਵਾਰ ਨੂੰ ਰਾਤ ਸੀ ਦੱਸ ਦਿੱਤਾ, ਸਾਨੂੰ ਅਗਲੇ ਦਿਨ ਪਤਾ ਲੱਗਾ।
ਇਹ ਦੱਸਿਆ ਵੀ ਕੀ ਗੱਲ ਹੋਈ?
ਇਹਨਾਂ ਨਹੀਂ ਦੱਸਿਆ।
ਅੱਛਾ, ਭੇਦ ਭੇਦ ਹੀ ਆਏ ਵੀ ਭੇਦ ਵੀ।
ਹਾਂਜੀ, ਭੇਦ ਹੀ ਆਏ, ਮਤਲਬ ਕੋਈ ਕੁਛ ਬੋਲਦਾ ਰਿਹਾ, ਕੋਈ ਕੁਛ ਬੋਲਦਾ ਰਿਹਾ ਉਹਨਾਂ ਦੇ ਬਾਰੇ।
ਕੀ ਹਾਲਾਤ ਕਿਸ ਤਰ੍ਹਾਂ ਦੇ ਤੁਹਾਡੇ?
ਹਾਲਾਤ ਬਹੁਤ ਮਾੜੇ ਆ। ਪਹਿਲਾਂ ਮਤਲਬ ਵੱਡਾ ਜੇਠ ਸੀਗਾ, ਉਹਨਾਂ ਦੀ ਚਾਰ ਬੱਚੇ ਛੱਡ ਕੇ ਡੈਥ ਹੋ ਗਈ। ਉਸ ਤੋਂ ਬਾਅਦ ਬੱਚਾ ਮੇਰਾ ਛੇ ਦਿਨ ਦਾ ਸੀਗਾ ਜਦੋਂ ਸਹੁਰੇ ਦੀ ਡੈਥ ਹੋ ਗਈ। ਉਸ ਤੋਂ ਬਾਅਦ ਆ ਗਿਆਰਾਂ ਨੂੰ ਮੇਰਾ ਬੱਚਾ ਸਾਲ ਦਾ ਹੋਇਆ, ਅੱਠ ਮਹੀਨੇ ਉਹਨਾਂ ਨੂੰ ਬਾਹਰ ਗਏ ਨੂੰ ਹੋ ਗਏ, ਉਹਨਾਂ ਦੀ ਉੱਧਰ ਹੀ ਡੈਥ ਹੋ ਗਈ। ਉਹ ਕਾਰੋਬਾਰ ਮਤਲਬ ਕਰਨ ਵਾਸਤੇ ਗਏ ਸੀਗੇ, ਘਰ ਬਣਾਉਣਾ, ਕਈ ਉਹਨਾਂ ਦੀਆਂ ਉਮੀਦਾਂ ਸੀਗੀਆਂ, ਉਮੀਦਾਂ ਟੁੱਟ ਗਈਆਂ ਉਹਨਾਂ ਦੀਆਂ, ਕੁਛ ਨਹੀਂ ਕਰ ਸਕੇ।
ਤੁਹਾਡੀਆਂ ਵੀ ਨਾਲ ਹੀ ਟੁੱਟ ਗਈਆਂ, ਤੁਹਾਡੀਆਂ ਵੀ ਨਾਲ ਹੀ ਟੁੱਟ ਗਈਆਂ।
ਹਾਂਜੀ, ਇਸ ਟਾਈਮ ਸਾਡੀਆਂ ਵੀ ਆਸਾਂ ਟੁੱਟ ਗਈਆਂ। ਮੇਰੇ ਬੱਚੇ ਦੀ ਕੋਈ ਮਤਲਬ ਹੁਣ ਆਸ ਨਹੀਂ, ਕਿਸੇ ਦਾ ਸਹਾਰਾ ਨਹੀਂ ਹੈਗਾ ਉਹਨੂੰ।
ਹੁਣ ਸਰਕਾਰ ਤੋਂ ਜਾਂ ਕਈ ਸਮਾਜ ਸੇਵੀ ਜਥੇ ਜ- ਹੁੰਦੇ ਆ, ਸਮਾਜ ਸੇਵੀ ਕੁਝ ਦਾਨ ਦਾਨੀ ਸੱਜਣ, ਕੀ ਚਾਹੁੰਦੇ ਕੀ ਤੁਸੀਂ? ਹਾਂਜੀ।
ਭਾਜੀ, ਮੈਂ ਇਹ ਚਾਹੁੰਦੀ ਹਾਂ ਕਿ ਸਾਡੀਆਂ ਛੱਤਾਂ ਕੱਚੀਆਂ ਆ, ਉਹ ਕਿਸੇ ਟਾਈਮ ਵੀ ਡਿੱਗ ਸਕਦੀਆਂ ਨੇ। ਮਤਲਬ ਉਹ ਉਹਨਾਂ ਨੇ ਘਰ ਬਣਾਉਣਾ ਸੀ, ਉਹ ਨਹੀਂ ਬਣਾ ਸਕੇ। ਸਾਡੀ ਇਹ ਆ ਕਿ ਸਾਨੂੰ ਮਤਲਬ ਸਾਡੀ ਸਰਕਾਰ ਕੋਈ ਵੀ ਮਤਲਬ ਸਹਾਇਤਾ ਕਰੇ,
ਸਾਡੇ ਬੱਚੇ ਡੈਡ ਬੋਡੀ ਘਰ।
ਸਾਡੀ ਬੱਚੇ ਸਾਡੇ ਹਸਬੈਂਡ ਦੀ ਮਤਲਬ ਡੈੱਡ ਬੋਡੀ ਘਰੇ ਆ ਸਕੇ।
ਜੀ, ਮੇਰੇ ਚਾਚਾ ਜੀ ਲੱਗਦੇ ਸੀਗੇ।
ਹੂੰ ਤੇ ਕੀ ਚਾਹੁੰਦੇ ਤੁਸੀਂ?
ਹਾਂਜੀ, ਅਤੇ ਮੈਂ ਚਾਹੁੰਦੀ ਹਾਂ ਵੀ ਇਸ ਘਰ ਦੇ ਹਾਲਾਤ ਬਹੁਤ ਹੀ ਜ਼ਿਆਦਾ ਮਾੜੇ ਨੇ ਅਤੇ ਜੋ ਕਿ ਇਹ ਡੈੱਡ ਬੋਡੀ ਵੀ ਸਰਕਾਰ ਨੂੰ ਥੋੜ੍ਹੀ ਸਹਾਇਤਾ ਚਾਹੀਦੀ ਆ ਵੀ ਸਰਕਾਰ ਵੀ ਇਹਨਾਂ ਦੀ ਮਦਦ ਕਰ ਸਕੇ।
ਹੋਰ ਵੀ ਕਈ ਦਾਨੀ ਜਾਂ ਸਮਾਜ ਸੇਵੀ ਸੰਸਥਾਵਾਂ।
ਹਾਂਜੀ, ਦੋ ਸਮ ਸਮਾਜ ਸੇਵੀ ਸੰਸਥਾ ਜੋ ਵੀ ਹੈ, ਤਾਂ ਮੈਂ ਹੀ ਇਹੀ ਚਾਹੁੰਦੀ ਹਾਂ ਵੀ ਇਸ ਘਰ ਦੀ ਸਹਾਇਤਾ ਕੀਤੀ ਜਾਵੇ, ਠੀਕ ਆ। ਅਤੇ ਇਹਨਾਂ ਦਾ ਅਕਾਊਂਟ ਨੰਬਰ ਹੈਗਾ ਜੀ eleven eleven nine three zero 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 one zero one one five three six one four.
ਕਿਹਦੇ ਨਾਂ ਤੇ ਆ?
ਇਹ ਹੈਗਾ ਜੀ ਪੰਮੋ ਦੇ ਨਾਂ 'ਤੇ। ਹਾਂਜੀ, ਉਹਨਾਂ ਦੀ ਮਾਤਾ ਦਾ ਨਾਮ।
ਅੱਛਾ, ਫੇਰ ਇੱਕ ਵਾਰ ਹੌਲੀ ਪੰਜਾਬੀ ਚ ਰਿਪੀਟ ਕਰ ਦਿਓ ਇੱਕ ਇੱਕ ਅਕਸ਼ਰ।
ਹਾਂਜੀ, ਗਿਆਰਾਂ ਤਰਿਆਨਵੇਂ ਜ਼ੀਰੋ ਜ਼ੀਰੋ ਦਸ ਇੱਕ ਸੌ ਪੰਦਰਾਂ ਛੱਤੀ ਚੌਦਾਂ।
ਮੇਰਾ ਨਾਮ ਭਾਜੀ ਗੁਰਨਾਮ ਸਿੰਘ ਹੈ ਜੀ। ਇਹ ਸਾਡੇ ਚਾਚੇ ਦਾ ਲੜਕਾ ਸੀ ਤੇ ਅਸੀਂ ਇਹੋ ਹੀ ਮਦਦ ਮੰਗਦੇ ਜਿਹੜਾ ਸੇਵਾ ਸੁਸਾਇਟੀ ਵਾਲੇ ਆ ਤੇ ਸਾਡੀ ਵੱਧ ਤੋਂ ਵੱਧ ਇਹਨਾਂ ਪਰਿਵਾਰ ਦੀ ਮਦਦ ਕੀਤੀ ਜਾਵੇ। ਵੇਖੋ ਕਮਰੇ ਵੇਖੋ, ਇਹਨਾਂ ਦੀ ਛੱਤਾਂ ਡਿੱਗਣ ਦੀਆਂ ਵਾ ਤੇ ਇੱਕ ਸਾਡੀ ਜਿਹੜੀ ਡੈੱਡ ਬੋਡੀ ਬਾਹਰ ਆ ਉਹ ਸਾਨੂੰ ਦਿੱਤੀ ਜਾਵੇ। ਅਸੀਂ ਕੋ ਬੱਚੇ ਦਾ ਮੂੰਹ ਵੇਖ ਸਕੀਏ। ਪਰਿਵਾਰ ਵੇਖੋ, ਰੋ ਰੋ ਬੁਰਾ ਹਾਲ ਹੋ ਰਿਹਾ ਪਰਿਵਾਰ ਦਾ ਵੀ। ਤਾਂ ਅਸੀਂ ਇਹੀ ਮਦਦ ਮੰਗਦੇ ਹਾਂ ਜਿਹੜਾ ਸੇਵਾ ਸੁਸਾਇਟੀ ਵਾਲੇ। ਅਸੀਂ ਇੱਕ ਉਹ ਕੀਤੀ ਰਿਕੁਐਸਟ ਕੀਤੀ ਸੀ ਭਾਈ ਸਾਹਿਬ ਭਾਈ ਕਨ੍ਹਈਆ ਜੀ ਜੁਗੇਟੀ ਵਾਲੇ, ਉਹਨਾਂ ਕੋਲ ਰਿਕੁਐਸਟ ਕੀਤੀ ਆ, ਉਹ ਵੇਖੋ ਸਾਡੀ ਮਦਦ ਕਰਨਗੇ। ਜਾਂ ਬਾਕੀ ਜਿਹੜੇ ਹੋਰ ਵੀ ਸੇਵਾ ਵਾਲੇ ਆ, ਇਹਨਾਂ ਪਰਿਵਾਰ ਦੀ ਵੱਧ ਤੋਂ ਵੱਧ ਸੇਵਾ ਕੀਤੀ ਜਾਵੇ।